ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਪੰਜਾਬ ਨਿਊਜ਼ ਬੁਲੇਟਿਨ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਰੁਖ ਕਰ ਲੈਂਦੇ ਇਸ ਵੇਲੇ ਦੇ ਹੈਡਲਾਈਨਸ ਵੱਲ। ਤਾਂ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਪਾਕਿਸਤਾਨੀ ਗੈਂਗਸਟਰ ਸ਼ਹਿਜ਼ਾਦ ਭੱਟੀ ਬਾਰੇ ਦਿੱਤਾ ਵੱਡਾ ਬਿਆਨ, ਕਿਹਾ ਪੰਜਾਬ ਸਰਕਾਰ ਦੀ ਕਾਰਵਾਈ ਕਾਰਨ ਕੀਤਾ ਗਿਆ ਹਮਲਾ। ਅਰਵਿੰਦ ਕੇਜਰੀਵਾਲ ਦੀ ਫੇਰੀ ਤੋਂ ਪਹਿਲਾਂ ਸਿਵਲ ਹਸਪਤਾਲ ਪਹੁੰਚੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ, ਪ੍ਰਬੰਧਾਂ ਦਾ ਲਿਆ ਜਾਇਜ਼ਾ, ਅੰਮ੍ਰਿਤਪਾਲ ਸਮੇਤ ਹੋਰਨਾਂ ਮੁੱਦਿਆਂ ਤੇ ਵੀ ਕੀਤੀ ਗੱਲਬਾਤ। Akali-Dal ਦੀ ਭਰਤੀ ਮੁਹਿੰਮ ਲਈ ਮਨਪ੍ਰੀਤ ਅਯਾਲੀ ਦਾ ਆਇਆ ਵੱਡਾ ਬਿਆਨ, ਕੌਮੀ ਮਸਲਿਆਂ ਲਈ ਇੱਕ ਹੋਣ ਦੀ ਕੀਤੀ ਅਪੀਲ। ਮੁੱਖ ਮੰਤਰੀ ਬਦਲਣ ਤੇ ਆਪ ਕਨਵੀਨਰ ਅਰਵਿੰਦ ਕੇਜਰੀਵਾਲ ਦਾ ਆਇਆ ਵੱਡਾ ਬਿਆਨ, ਆਉਣ ਵਾਲੀਆਂ ਚੋਣਾਂ ਲਈ ਵੀ ਦੱਸ ਦਿੱਤਾ ਮੁੱਖ ਮੰਤਰੀ ਦਾ ਨਾਮ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਸਰਹੱਦੀ ਇਲਾਕੇ ਦੀ ਗੱਲ ਕਰਦੇ ਹੋਏ ਗੁਆਂਢੀ ਦੇਸ਼ ਪਾਕਿਸਤਾਨ ਬਾਰੇ ਦਾਅਵਾ ਕੀਤਾ ਹੈ ਕਿ ਪੰਜਾਬ ਵਿੱਚ ਚੱਲ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਕਾਰਨ ਗੁਆਂਢੀ ਦੇਸ਼ ਪਾਕਿਸਤਾਨ 'ਚ ਬੈਠੇ ਨਸ਼ੇ ਦੇ ਸੌਦਾਗਰਾਂ ਨੂੰ ਬੇਹੱਦ ਨੁਕਸਾਨ ਹੋਇਆ ਹੈ, ਜਿਸ ਕਾਰਨ ਜਲੰਧਰ ਵਿੱਚ ਸ਼ਹਿਜ਼ਾਦ ਭੱਟੀ ਨਾਂ ਦੇ ਗੈਂਗਸਟਰ ਨੇ ਹਮਲਾ ਕਰਵਾਇਆ। ਮੀਤ ਹੇਅਰ ਨੇ ਕਿਹਾ ਕਿ ਕੇਂਦਰ ਸਰਕਾਰ ਨੂੰ ਇਸ ਮਾਮਲੇ ਤੇ ਵਿਚਾਰ ਜ਼ਰੂਰ ਕਰਨਾ ਚਾਹੀਦਾ ਹੈ। ਮੀਤ ਹੇਅਰ ਨਸ਼ੇ ਦੇ ਵਿਰੁੱਧ ਯੁੱਧ ਤੋਂ ਗੱਲ ਕਰਕੇ ਪੰਜਾਬ ਸਰਕਾਰ ਵੱਲੋਂ ਕੀਤੀ ਕਾਰਵਾਈ ਦਾ ਲਿੰਕ ਤਸਕਰਾਂ ਤੇ ਗੈਂਗਸਟਰਾਂ ਨਾਲ ਜੋੜਦੇ ਹੋਏ ਨਜ਼ਰ ਆਏ। ਜਲੰਧਰ ਵਿੱਚ ਬੰਬ ਸੁੱਟਣ ਦੀ ਘਟਨਾ ਬਾਰੇ ਉਹਨਾਂ ਕਿਹਾ ਕਿ ਹੁਣ ਪੰਜਾਬ ਸਰਕਾਰ ਦੀ ਕਾਰਵਾਈ ਕਾਰਨ ਗੁਆਂਢੀ ਮੁਲਕ ਪਾਕਿਸਤਾਨ ਤੋਂ ਨਸ਼ੇ ਦੀ ਸਪਲਾਈ ਠੱਪ ਹੋ ਗਈ ਹੈ, ਜਿਸ ਕਰਕੇ ਉੱਥੇ ਬੈਠੇ ਗੈਂਗਸਟਰ ਪੰਜਾਬ ਤੇ ਹਮਲਾ ਕਰ ਰਹੇ ਨੇ। ਇਸ ਦੇ ਨਾਲ ਉਹਨਾਂ ਨੇ ਭਾਰਤ ਦੀ ਕੇਂਦਰ ਸਰਕਾਰ ਨੂੰ ਇਸ ਮਾਮਲੇ ਤੇ ਲੋੜੀਂਦੀ ਕਾਰਵਾਈ ਕਰਨ ਦੀ ਗੱਲ ਕਹੀ ਹੈ। ਸਾਂਸਦ ਮੀਤ ਹੇਅਰ ਨੇ ਕਿਹਾ ਕਿ ਕਿਉਂਕਿ ਇਹ ਦੋ ਮੁਲਕਾਂ ਦਾ ਮੁੱਦਾ ਬਣ ਚੁੱਕਿਆ ਹੈ, ਇਸ ਲਈ ਇਹ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਉਹ ਇਸ ਤੇ ਬਣਦੀ ਕਾਰਵਾਈ ਕਰੇ। ਹੋਰ ਕੀ ਕਿਹਾ ਸਾਂਸਦ ਗੁਰਮੀਤ ਸਿੰਘ ਮੀਤ ਹੇਅਰ ਨੇ, ਆਓ ਦੇਖਦੇ ਹਾਂ।
ਪੰਜਾਬ ਦੀ ਸੂਬਾ ਸਰਕਾਰ ਲਗਾਤਾਰ ਜਿਹੜੇ ਲੋਕ ਨਸ਼ੇ ਦਾ ਕਾਰੋਬਾਰ ਕਰਦੇ ਸੀ ਉਹਨਾਂ ਤੇ ਸਖਤੀ ਨਾਲ ਕਾਰਵਾਈ ਕਰ ਰਹੀ ਹੈ, ਜਿਹੜਾ ਸਾਰੇ ਲੋਕ ਜਾਣਦੇ ਆ, ਜਿਹਦੇ ਕਰਕੇ ਅੱਜ ਪੰਜਾਬ 'ਚ ਜਿਹੜਾ ਨੈਕਸਸ ਹੈ ਨਸ਼ੇ ਦਾ ਉਹ ਟੁੱਟ ਰਿਹਾ ਤੇ ਖਤਮ ਹੋ ਰਿਹਾ। ਤੇ ਜਿਹਦੀ ਸਭ ਤੋਂ ਵੱਡੀ ਕਹਿ ਲਓ ਜਿਹੜੀ ਪਰੇਸ਼ਾਨੀ ਹੈ, ਦਿੱਕਤ ਉਹਨਾਂ ਲੋਕਾਂ ਲਈ ਬਣੀ ਹੋਈ ਹੈ ਜਿਹੜੇ ਪਾਕਿਸਤਾਨ 'ਚ ਬੈਠੇ ਪੰਜਾਬ 'ਚ ਜਿਹੜਾ ਨਸ਼ਾ ਉਹ ਸਪਲਾਈ ਕਰਦੇ ਸੀ, ਕਿਉਂਕਿ ਭਾਰਤ ਤੇ ਪਾਕਿਸਤਾਨ ਦਾ ਪੰਜ ਸੌ ਕਿਲੋਮੀਟਰ ਦਾ ਬਾਰਡਰ ਹੈ ਜਿਹੜਾ ਪੰਜਾਬ 'ਚ ਲੱਗਦਾ। ਅੱਜ ਉੱਥੋਂ ਜਿਹੜੀ ਸਪਲਾਈ ਅੱਗੇ ਡਰੋਨਾਂ ਦੇ ਰਾਹੀਂ ਭੇਜਦੇ ਸੀ, ਅੱਜ ਪੰਜਾਬ 'ਚ ਕੋਈ ਸਪਲਾਈ ਫੜਨ ਵਾਲਾ ਬੰਦਾ ਨਹੀਂ, ਜਿਹਦੇ ਕਰਕੇ ਪਾਕਿਸਤਾਨੀਆਂ ਦਾ ਬਹੁਤ ਵੱਡਾ ਜਿਹੜਾ ਕਾਰੋਬਾਰ ਦਾ ਨਸ਼ੇ ਦਾ ਜਿਹੜਾ ਨੁਕਸਾਨ ਹੈ ਉਹ ਹੋ ਰਿਹਾ। ਜਿਹਦੇ ਚੱਲਦੇ ਹੀ ਸ਼ਹਿਜ਼ਾਦ ਭੱਟੀ ਨਾਮ ਦਾ ਇੱਕ ਗੈਂਗਸਟਰ ਹੈ ਪਾਕਿਸਤਾਨ 'ਚ ਬੈਠਾ, ਜਿਹਨੇ ਜਲੰਧਰ 'ਚ ਅਟੈਕ ਵੀ ਕੀਤਾ। ਤੇ ਉਹ ਅਟੈਕ ਦਾ ਵੱਡਾ ਕਾਰਨ ਇਹੀ ਲੱਗਦਾ ਵੀ ਕਿਸ ਤਰ੍ਹਾਂ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਸਕੇ, ਕਿਸ ਤਰ੍ਹਾਂ ਜਿਹੜਾ ਨਸ਼ੇ ਦਾ ਕਾਰੋਬਾਰ ਹੈ ਉਹ ਦੁਬਾਰਾ ਚਲਾਇਆ ਜਾ ਸਕੇ। ਸੋ ਇਹ ਮਸਲਾ ਜਿਹੜਾ ਪੰਜਾਬ ਦਾ ਨਹੀਂ, ਇਹ ਦੇਸ਼ ਦੀ ਸਿਕਿਉਰਿਟੀ ਦਾ ਤੇ ਇੰਟਰਨੈਸ਼ਨਲ ਪੰਜਾਬ ਕਹਿ ਲਓ ਭਾਰਤ ਦੇ ਪਾਕਿਸਤਾਨ ਦਾ ਜਿਹੜਾ ਇਹ ਮਸਲਾ ਹੈ। ਸੋ ਇਹ ਕੇਂਦਰ ਸਰਕਾਰ ਨੂੰ ਸਵਾਲ ਹੈ ਕਿ ਸ਼ਹਿਜ਼ਾਦ ਭੱਟੀ ਉਹੀ ਹੈ ਜਿਹਦੀ ਲਾਰੈਂਸ ਬਿਸ਼ਨੋਈ ਦੇ ਨਾਲ ਵੀਡੀਓ ਕਾਲ ਕਰਦੇ ਦੀ ਇੱਕ ਵੀਡੀਓ ਜਿਹੜੀ ਹੈ ਉਹ ਵਾਇਰਲ ਹੋਈ ਸੀ, ਤੇ ਲਾਰੈਂਸ ਬਿਸ਼ਨੋਈ ਦੀ ਅੱਜ ਜਿਹੜੀ ਭਾਜਪਾ ਸਰਕਾਰ ਹੈ ਪੁਸ਼ਤ ਪਨਾਹੀ ਕਰ ਰਹੀ ਹੈ, ਸਾਬਰਮਤੀ ਜੇਲ੍ਹ 'ਚ ਗੁਜਰਾਤ ਜਿਹੜਾ ਉਹ ਰੱਖਿਆ ਹੋਇਆ। ਕੀ ਦੇਸ਼ ਦੀ ਸਿਕਿਉਰਿਟੀ ਦੇ ਲਈ ਕੀ ਭਾਜਪਾ ਸਰਕਾਰ ਅੱਜ ਲਾਰੈਂਸ ਬਿਸ਼ਨੋਈ ਤੋਂ ਪੁੱਛਗਿੱਛ ਕਰੂਗੀ ਕਿ ਕਿਸ ਤਰ੍ਹਾਂ ਸ਼ਹਿਜ਼ਾਦ ਭੱਟੀ ਨੇ ਸਾਰਾ ਪਲਾਨ ਕਰਕੇ, ਕਿਉਂਕਿ ਪਤਾ ਵੀ ਦੋਨਾਂ ਦੇ ਰਿਲੇਸ਼ਨ ਹੈ, ਇਹ ਪੰਜਾਬ ਦੇ ਦੇਸ਼ ਦੇ ਮਾਹੌਲ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਗਈ ਹੈ, ਤੇ ਇਹਦੇ ਪਿੱਛੇ ਹੋਰ ਕਿਹੜੇ-ਕਿਹੜੇ ਲੋਕ ਨੇ?
ਤਾਂ ਸਾਂਸਦ ਮੀਤ ਹੇਅਰ ਨੇ ਦਾਅਵਾ ਕੀਤਾ ਹੈ ਕਿ ਜਲੰਧਰ ਤੇ ਹੋਇਆ ਗ੍ਰੇਨੇਡ ਹਮਲਾ ਜਿਸ ਸ਼ਹਿਜ਼ਾਦ ਭੱਟੀ ਦੁਆਰਾ ਕੀਤਾ ਗਿਆ ਹੈ, ਉਹ ਲਾਰੈਂਸ ਬਿਸ਼ਨੋਈ ਨਾਲ ਸੰਬੰਧ ਰੱਖਦਾ ਹੈ ਤੇ ਲਾਰੈਂਸ ਭਾਜਪਾ ਦੀ ਸੁਰੱਖਿਆ ਵਿੱਚ ਸਾਬਰਮਤੀ ਜੇਲ੍ਹ ਵਿੱਚ ਹੈ। ਤੇ ਕੀ ਸਰਕਾਰ ਹੁਣ ਇਸ ਮਾਮਲੇ ਤੇ ਲਾਰੈਂਸ ਤੋਂ ਪੁੱਛਗਿੱਛ ਕਰੇਗੀ, ਇਹ ਸਵਾਲ ਉਹ ਪੁੱਛਦੇ ਨਜ਼ਰ ਆਏ ਨੇ। ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਅਠਾਰਾਂ ਮਾਰਚ ਨੂੰ ਲੁਧਿਆਣਾ ਦੇ ਸਿਵਲ ਹਸਪਤਾਲ ਵਿੱਚ ਫੇਰੀ ਤੋਂ ਪਹਿਲਾਂ ਅੱਜ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਸਿਵਲ ਹਸਪਤਾਲ ਦਾ ਦੌਰਾ ਕਰਨ ਲਈ ਪਹੁੰਚੇ, ਜਿਨ੍ਹਾਂ ਨੇ ਪੰਜਾਬ ਸਰਕਾਰ ਦੇ ਨਸ਼ਿਆਂ ਖਿਲਾਫ ਯੁੱਧ ਤਹਿਤ ਆਪਣੇ ਹਸਪਤਾਲ ਅੰਦਰ ਬਿਨਾਂ ਨਸ਼ੇ ਛਡਾਉਣ ਬਾਰੇ ਗੱਲਬਾਤ ਕੀਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਮੰਤਰੀ ਨੇ ਕਿਹਾ ਕਿ ਉਹਨਾਂ ਨੇ ਲੁਧਿਆਣਾ ਦੇ ਸਿਵਲ ਹਸਪਤਾਲ ਵਿੱਚ ਸੁਧਾਰ ਦਾ ਵਾਅਦਾ ਕੀਤਾ ਸੀ, ਜੋ ਅੱਜ ਦੇਖਣ ਨੂੰ ਮਿਲ ਰਿਹਾ ਹੈ ਅਤੇ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਅਠਾਰਾਂ ਮਾਰਚ ਨੂੰ ਇੱਥੇ ਆਧੁਨਿਕ ਸੁਵਿਧਾਵਾਂ ਲੋਕਾਂ ਨੂੰ ਸਪੁਰਦ ਕਰਨ ਦੇ ਲਈ ਪਹੁੰਚ ਰਹੇ ਨੇ। ਇਸ ਮੌਕੇ ਉਹਨਾਂ ਨੇ ਆਮ ਆਦਮੀ ਪਾਰਟੀ ਵੱਲੋਂ ਸਿਹਤ ਸਣੇ ਵੱਖ-ਵੱਖ ਖੇਤਰਾਂ ਵਿੱਚ ਕੀਤੇ ਗਏ ਕੰਮਾਂ ਦਾ ਜ਼ਿਕਰ ਵੀ ਕੀਤਾ ਹੈ।
ਪੰਜਾਬ ਨੇ ਬਹੁਤ ਲੰਬਾ ਸਮਾਂ ਸੰਤਾਪ ਭੋਗਿਆ, ਜਿਹਨੂੰ ਅਸੀਂ ਟੈਰੋਰਿਜ਼ਮ ਦਾ ਦੌਰ ਕਹਿੰਦੇ ਹਾਂ, ਅੱਤਵਾਦ ਦਾ ਦੌਰ ਕਹਿੰਦੇ ਹਾਂ। ਉਹ ਇਕੱਲਾ ਅੱਤਵਾਦ ਨਹੀਂ ਸੀ, ਇਹਦੀ ਪੂਰੀ ਟਰਮ ਹੈ ਨਾਰਕੋ ਟੈਰੋਰਿਜ਼ਮ। ਜਿਹੜਾ ਇਹਦੀ ਫੰਡਿੰਗ ਹੁੰਦੀ ਆ, ਉਹ ਨਾਰਕੋਟਿਕ ਟ੍ਰੇਡ ਦੇ ਨਾਲ ਹੁੰਦੀ ਆ। ਤੇ ਉਹ ਜਿਹੜਾ ਜਿਹੜਾ ਪਹਿਲਾਂ ਟੈਰੋਰਿਸਟ ਸੀਗਾ, ਹੁਣ ਉਹ ਗੈਂਗਸਟਰ ਬਣ ਗਏ ਹੋਏ ਆ। ਤੇ ਇਹ ਕਿਤੇ ਨਾ ਕਿਤੇ ਜਿਹੜਾ, ਕਿਉਂਕਿ ਜਿਹੜੇ ਮਾੜੇ ਬੰਦੇ ਜਿਹੜੇ ਧੰਦਾ ਕਰਦੇ ਆ, ਉਹਨਾਂ ਦੀ ਫੰਡਿੰਗ ਇਹਦੇ ਨਾਲ ਹੁੰਦੀ ਆ। ਜਦੋਂ ਅਸੀਂ ਨਾਰਕੋਟਿਕ ਟ੍ਰੇਡਸ, ਜਦੋਂ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ, ਜਦੋਂ ਇਹਦੀ ਡਿਮਾਂਡ ਨਹੀਂ ਰਹੇਗੀ ਤਾਂ ਉਹਨਾਂ ਦੀ ਮਾਰਕੀਟ ਖਤਮ ਹੋ ਜਾਏਗੀ। ਸੋ ਉਹਨਾਂ ਦੇ ਨੇਚਰਲੀ ਕੁਦਰਤੀ ਗੱਲ ਹੈ ਕਿ ਉਹ ਜਿਹੜੀ ਆ ਤੁਹਾਡੇ ਜੋ ਵੀ ਚਾਹੇ ਕਿਸੇ ਧਾਰਮਿਕ ਜਗ੍ਹਾ ਦੇ ਉੱਤੇ, ਮੰਦਰਾਂ ਦੇ ਉੱਤੇ ਜਾਂ ਗੁਰਦੁਆਰਿਆਂ ਦੇ ਉੱਤੇ, ਇਹ ਸਾਰਾ ਕੁਛ ਹੈ। ਉਹਦੇ 'ਚ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜੇ ਸਾਡੇ ਬਾਰਡਰ ਦੇ ਦੂਜੇ ਪਾਸੇ ਤਾਂ ਦੁਸ਼ਮਣ ਬੈਠੇ ਹੋਏ ਆ, ਬਟ ਕਿਤੇ ਨਾ ਕਿਤੇ ਉਹਨਾਂ ਨੂੰ ਕੁਛ ਜਿਹੜੇ ਸਹਿਯੋਗ ਕਰਨ ਵਾਲੇ ਦੇਸ਼ ਦੇ ਅੰਦਰ ਵੀ ਆ, ਉਹਨਾਂ ਨੂੰ ਵੀ ਸਾਵਧਾਨ ਹੋਣਾ ਚਾਹੀਦਾ। ਕੋਈ ਨਾ ਕੋਈ ਤਾਂ ਉਹਨਾਂ ਦੇ ਨਾਲ ਕੋਆਪਰੇਟ ਕਰ ਰਿਹਾ ਨਾ। ਜੇ ਅਸੀਂ ਆਪਣੇ ਅਸੀਂ ਆਪਣੇ ਘਰ ਨੂੰ ਸੰਭਾਲਣਾ, ਪਹਿਲੀ ਗੱਲ ਤਾਂ ਇਹ ਆ। ਫਿਰ ਅਸੀਂ ਜਿਹੜੇ ਨੇਬਰ ਆ ਉਹਨਾਂ ਦੇ ਨਾਲ ਵੀ ਸਿੱਝਾਂਗੇ ਔਰ ਉਹਨਾਂ ਦਾ ਭਲਾ ਵੀ ਇਸੇ ਚੀਜ਼ 'ਚ ਹੈ। ਪਾਕਿਸਤਾਨ ਜੇ ਉਹ if they are playing with fire, ਤੇ ਉਹਨਾਂ ਦੇ ਆਪਣੇ ਘਰ 'ਚ ਵੀ ਅੱਗ ਲੱਗਦੀ ਹੈ, ਉੱਥੇ ਵੀ ਬਥੇਰਾ ਹੈਗਾ, ਉੱਥੇ ਵੀ ਸਾਰਾ ਕੁਛ ਹੋ ਰਿਹਾ।
ਸਰ, ਛੋਟੇ ਛੋਟੇ ਡਰੋਨ ਨਹੀਂ ਰੁਕ ਰਹੇ, ਕੀ ਉਸ ਦੇ ਬਾਰੇ ਅ, ਕੇਂਦਰ ਦੇ ਨਾਲ ਕੋਈ ਗੱਲਬਾਤ ਹੋ ਰਹੀ ਹੈ?
ਦੇਖੋ, ਇਹ ਕੇਂਦਰ ਦੇ ਨਾਲ ਗੱਲਬਾਤ ਤਾਂ ਹੋ ਹੀ ਰਹੀ ਹੈ, ਮੀਡੀਆ ਦੇ ਥਰੂ ਵੀ ਹੈ। ਕੇਂਦਰ ਦਾ ਫਰਜ਼ ਹੈ ਜੀ, ਜਿਹੜੀ ਇਹ ਸਾਰੀ ਟੈਕਨੋਲੋਜੀ ਹੈ ਕੇਂਦਰ ਕੋਲ ਹੈ, ਬਾਰਡਰ ਸਿਕਿਉਰਿਟੀ ਫੋਰਸ ਉਹਨਾਂ ਕੋਲ ਹੈ, ਸੈਟਲਾਈਟ ਉਹਨਾਂ ਦੇ ਕੋਲ ਹੈ। ਅਸੀਂ ਜੇ ਸਪੇਸ ਦੇ ਵਿੱਚ ਡੌਕਿੰਗ ਕਰ ਸਕਦੇ ਹਾਂ ਆਪਣੇ ਸੈਟਲਾਈਟਸ ਦੀ, ਠੀਕ ਹੈ, ਸਪੇਸ ਸਟੇਸ਼ਨ ਦੇ ਵਿੱਚ, ਜੇ ਅਸੀਂ ਸਪੇਸ ਦੇ ਵਿੱਚ ਸਟਾਰਸ ਦੇ ਵਿੱਚ ਜਾ ਕੇ ਜਿਹੜੇ ਤੁਹਾਡੇ ਉਹਨਾਂ ਨੂੰ ਸ਼ੂਟ ਕਰ ਸਕਦੇ ਹਾਂ, I am sure ਕਿ ਜਿਹੜੀਆਂ ਡਰੋਨਸ ਨੂੰ ਵੀ ਸ਼ੂਟ ਕਰ ਸਕਦੇ ਹਾਂ। ਜਿਹੜੀ ਐਂਟੀ ਡਰੋਨ ਟੈਕਨੋਲੋਜੀ ਆ ਉਹ ਸੈਂਟਰ ਦੇ ਕੋਲ ਹੈ, ਔਰ ਨਾਰਕੋਟਿਕਸ ਜਿਹੜੀ ਕੰਟਰੋਲ ਬਿਊਰੋ ਹੈ, ਐਨ ਸੀ ਬੀ ਹੈ, ਇਹ ਪ੍ਰਿੰਸੀਪਲੀ ਉਹਦਾ ਕੰਮ ਹੈ। ਪੰਜਾਬ ਪੁਲਿਸ ਤਾਂ ਬਹੁਤ ਵਧੀਆ ਕੰਮ ਕਰ ਰਹੀ ਹੈ। ਪੰਜਾਬ ਪੁਲਿਸ ਤਾਂ ਜਦੋਂ ਇੱਥੇ ਡਰੋਨ ਆ ਜਾਏਗੀ ਤਾਂ ਕਰੇਗੀ ਉਹਦਾ ਬੰਦੋਬਸਤ ਨਾ ਜੀ। ਮਤਲਬ ਕੇਂਦਰ ਕੋਲੇ ਇਹ ਸਾਰੀ ਕੁਝ ਅਵੇਲੇਬਲ ਹੈ ਕਿ ਉਹ ਬਾਰਡਰ ਕ੍ਰਾਸ ਨਾ ਕਰ ਸਕੇ ਉਹਨੂੰ, ਜਿਹਨੂੰ ਆਇਰਨ ਡੋਮ ਕਹਿੰਦੇ ਆ ਉੱਥੇ, ਉਹ ਆਇਰਨ ਡੋਮ ਹੋਣਾ ਚਾਹੀਦਾ ਸਾਡਾ।
ਤਾਂ ਸਰਕਾਰ ਵੱਲੋਂ ਅਸਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਗਰਮਪੰਥੀ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਸੱਤ ਸਾਥੀਆਂ ਤੋਂ ਐਨਐਸਏ ਹਟਾਏ ਜਾਣ ਬਾਰੇ ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਅਮਨ ਸ਼ਾਂਤੀ ਦਾ ਮਾਹੌਲ ਖਰਾਬ ਨਹੀਂ ਹੋਣਾ ਚਾਹੀਦਾ, ਇਸੇ ਵਜ੍ਹਾ ਕਰਕੇ ਉਹਨਾਂ ਨੂੰ ਜੇਲ੍ਹ ਵਿੱਚ ਰੱਖਿਆ ਗਿਆ। ਇਸ ਤੋਂ ਇਲਾਵਾ ਉਹਨਾਂ ਹੈਲਥ ਸੇਵਾਵਾਂ ਨੂੰ ਬਰਕਰਾਰ ਰੱਖਣ ਦਾ ਦਾਅਵਾ ਵੀ ਕੀਤਾ ਹੈ। ਸ਼੍ਰੋਮਣੀ Akali-Dal ਦੇ ਸੀਨੀਅਰ ਆਗੂ ਮਨਪ੍ਰੀਤ ਅਯਾਲੀ ਨੇ ਸਮੁੱਚੀ ਸਿੱਖ ਸੰਗਤ ਅਤੇ ਸਾਰੇ ਹੀ ਪੰਜਾਬੀਆਂ ਨੂੰ ਅਪੀਲ ਕੀਤੀ ਕਿ ਸ਼੍ਰੋਮਣੀ Akali-Dal ਦੀ ਭਰਤੀ ਮੁਹਿੰਮ ਵਿੱਚ ਲੋਕ ਆਪਣੀ ਹਿੱਸੇਦਾਰੀ ਵੱਧ ਚੜ੍ਹ ਕੇ ਪਾਉਣ। ਅਠਾਰਾਂ ਮਾਰਚ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਅਰਦਾਸ ਬੇਨਤੀ ਤੋਂ ਬਾਅਦ ਭਰਤੀ ਮੁਹਿੰਮ ਸ਼ੁਰੂ ਹੋਵੇਗੀ, ਜਿਸ ਲਈ ਮਨਪ੍ਰੀਤ ਅਯਾਲੀ ਨੇ ਸਿੱਖ ਸੰਗਤਾਂ ਨੂੰ ਅਪੀਲ ਕੀਤੀ ਹੈ। ਸ਼੍ਰੋਮਣੀ Akali-Dal ਦੇ ਆਗੂ ਮਨਪ੍ਰੀਤ ਅਯਾਲੀ ਨੇ ਸਿੱਖ ਕੌਮ ਤੇ ਸਮੁੱਚੇ ਪੰਜਾਬੀਆਂ ਨੂੰ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ Akali-Dal ਦੀ ਭਰਤੀ ਮੁਹਿੰਮ ਵਿੱਚ ਯੋਗਦਾਨ ਪਾਉਣ ਲਈ ਅਪੀਲ ਕੀਤੀ ਹੈ। ਇੱਕ ਵੀਡੀਓ ਜਾਰੀ ਕਰਦੇ ਹੋਏ ਮਨਪ੍ਰੀਤ ਅਯਾਲੀ ਨੇ ਕਿਹਾ ਕਿ ਸਾਡੀ ਜੋ ਡਿਊਟੀ ਜਥੇਦਾਰ ਸਾਹਿਬਾਨ ਨੇ ਲਗਾਈ ਹੈ, ਉਸ ਮੁਤਾਬਿਕ ਸਿੱਖ ਜਥੇਬੰਦੀਆਂ ਨੂੰ ਇੱਕ ਕਰਨ ਲਈ ਇਸ ਭਰਤੀ ਮੁਹਿੰਮ ਦਾ ਹਿੱਸਾ ਬਣਨਾ ਬੇਹੱਦ ਜ਼ਰੂਰੀ ਹੈ। ਇਸ ਲਈ ਹਰ Akali-Dal ਤੇ ਧਾਰਮਿਕ ਅਦਾਰਿਆਂ ਤੇ ਜਥੇਬੰਦੀਆਂ ਨੂੰ ਪਾਰਟੀ ਨਾਲ ਜੋੜਿਆ ਜਾਵੇਗਾ ਤੇ ਪੰਥਕ ਮਸਲਿਆਂ ਨੂੰ ਇਕਜੁੱਟਤਾ ਦੇ ਨਾਲ ਹੱਲ ਕੀਤਾ ਜਾਵੇਗਾ।
ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਵੱਲੋਂ ਇੱਕ ਹੁਕਮਨਾਮਾ ਜਾਰੀ ਕੀਤਾ ਗਿਆ ਸੀ, ਜਿਸ ਦੇ ਤਹਿਤ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਅਤੇ ਹੁਣ ਉਹੀ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਸੱਤਾਂ ਦੇ ਵਿੱਚੋਂ ਉਹ ਜਥੇਦਾਰ ਸਾਹਿਬਾਨ ਦੇ ਆਦੇਸ਼ ਮੁਤਾਬਕ ਇਹ ਭਰਤੀ ਮੁਹਿੰਮ ਆ ਜਿਹੜੀ ਇਹ ਸ਼ੁਰੂ ਕਰਨ ਜਾ ਰਹੀ ਆ। ਸੋ ਇਸ ਲਈ ਸਾਰੇ ਹੀ ਸਾਡੇ ਸਿੱਖ ਭੈਣ ਭਰਾ, ਬਜ਼ੁਰਗ, ਸਾਡੀਆਂ ਭੈਣਾਂ, ਮਾਤਾਵਾਂ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਸਾਰੇ ਹੀ ਸ਼੍ਰੋਮਣੀ Akali-Dal ਦੇ ਮੈਂਬਰ ਬਣੋ, ਤਾਂ ਜੋ ਸਾਡੀ ਜਿਹੜੀ ਡਿਊਟੀ ਲੱਗੀ ਆ ਇਹਦੇ ਵਿੱਚ ਸਾਡਾ ਕੋਈ ਸਵਾਰਥ ਨਹੀਂ, ਕਿਸੇ ਅਹੁਦੇ ਲਈ ਇਹ ਕੰਮ ਨਹੀਂ ਕਰ ਰਹੇ ਅਸੀਂ, ਕਿਸੇ ਆਪਣੇ ਨਿੱਜੀ ਸਵਾਰਥ ਲਈ ਨਹੀਂ ਕਰ ਰਹੇ। ਜਿਹੜੀ ਡਿਊਟੀ ਸਿੰਘ ਸਾਹਿਬਾਨ ਵੱਲੋਂ ਲਗਾਈ ਗਈ ਆ, ਸਾਡਾ ਮਕਸਦ ਆ ਕਿ ਸਮੁੱਚੀ ਸਿੱਖ ਸ਼ਕਤੀ ਨੂੰ ਇਕਜੁੱਟ ਕੀਤਾ ਜਾ ਸਕੇ। ਇਸ ਲਈ ਜਿੰਨੇ ਵੀ Akali-Dal ਨੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਸੰਪਰਕ ਕਰਾਂਗੇ। ਜਿੰਨੀਆਂ ਵੀ ਸਿੰਘ ਸਭਾਵਾਂ ਨੇ, ਜਿੰਨੀਆਂ ਵੀ ਪੰਥਕ ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ ਨੇ, ਹਰ ਪਿੰਡ ਤੱਕ, ਹਰ ਮੁਹੱਲੇ ਤੱਕ ਅਸੀਂ ਪਹੁੰਚ ਕਰਕੇ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਜਿਹੜੇ ਮੈਂਬਰ ਨੇ ਸਾਡੇ ਸਿੱਖ ਭੈਣ ਭਰਾਵਾਂ ਨੂੰ, ਪੰਜਾਬੀਆਂ ਨੂੰ ਅਸੀਂ ਸ਼੍ਰੋਮਣੀ Akali-Dal ਦੇ ਮੈਂਬਰ ਬਣਾ ਸਕੀਏ ਅਤੇ ਲੰਬੇ ਸਮੇਂ ਤੋਂ ਜਿਹੜੀਆਂ ਸਾਡੇ ਮਸਲੇ ਨੇ, ਸਿੱਖ ਕੌਮ ਦੇ ਮਸਲੇ ਨੇ, ਪੰਥ ਦੇ ਮਸਲੇ ਨੇ, ਪੰਜਾਬ ਦੇ ਮਸਲੇ ਜਿਹੜੇ ਅੱਜ ਤੱਕ ਹੱਲ ਨਹੀਂ ਹੋ ਸਕੇ, ਕਿਉਂਕਿ ਜਦੋਂ ਤੱਕ ਸਮੁੱਚੀ ਸਿੱਖ ਸ਼ਕਤੀ ਇਕੱਠੀ ਨਹੀਂ ਹੋਊਗੀ, ਜਦੋਂ ਤੱਕ ਅਸੀਂ ਸਾਰੇ ਇਕਜੁੱਟ ਨਹੀਂ ਹੋਵਾਂਗੇ, ਉਦੋਂ ਤੱਕ ਸਾਡੇ ਮਸਲੇ ਹੱਲ ਨਹੀਂ ਹੋ ਸਕਦੇ। ਸੋ ਖਾਸ ਤੌਰ ਤੇ ਵਿਦੇਸ਼ਾਂ ਦੇ ਵਿੱਚ ਬੈਠੇ ਸਾਡੇ ਜਿਹੜੇ ਭੈਣ ਭਰਾ ਨੇ, ਜਿਨ੍ਹਾਂ ਦਾ ਪੰਜਾਬ ਦੀ ਤਰੱਕੀ ਦੇ ਵਿੱਚ, ਪੰਥ ਦੀ ਚੜ੍ਹਦੀ ਕਲਾ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਸੋਸ਼ਲ ਮੀਡੀਆ ਰਾਹੀਂ, ਮੋਬਾਈਲ ਫੋਨ ਰਾਹੀਂ, ਟੈਕਸਟ ਮੈਸੇਜ ਰਾਹੀਂ, WhatsApp ਰਾਹੀਂ, ਸੋ ਆਪਣੇ ਚਾਹੇ ਦੋਸਤ ਮਿੱਤਰ ਨੇ, ਰਿਸ਼ਤੇਦਾਰ, ਸਾਕ ਸੰਬੰਧੀ ਨੇ, ਨਗਰ ਨਿਵਾਸੀ ਨੇ, ਤੁਸੀਂ ਉਹਨਾਂ ਸਾਰਿਆਂ ਨੂੰ ਅਪੀਲ ਕਰੋ ਕਿ ਸਾਰੇ ਸ਼੍ਰੋਮਣੀ Akali-Dal ਦੇ ਮੈਂਬਰ ਬਣਨ, ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਪੰਥਕ ਪਾਰਟੀ ਨੂੰ, ਇਸ ਖੇਤਰੀ ਪਾਰਟੀ ਨੂੰ ਮਜ਼ਬੂਤ ਕਰ ਸਕੀਏ। ਸੋ ਮੈਂ ਆਸ ਕਰਦਾ ਕਿ ਤੁਹਾਡੇ ਸਾਰਿਆਂ ਵੱਲੋਂ ਇਸ ਭਰਤੀ ਮੁਹਿੰਮ ਦੇ ਵਿੱਚ ਪੂਰਾ ਸਹਿਯੋਗ ਮਿਲੂਗਾ ਤੇ ਪੂਰੀ ਤਨਦੇਹੀ ਨਾਲ, ਪੂਰੀ ਇਮਾਨਦਾਰੀ ਦੇ ਨਾਲ ਆਪਣੇ ਸਾਰੇ ਹੀ ਨਿੱਜੀ ਹਿੱਤਾਂ ਨੂੰ ਤਿਆਗ ਕੇ ਜਿਹੜੀ ਭਰਤੀ ਕਮੇਟੀ ਹੈ, ਇਹ ਸ਼੍ਰੋਮਣੀ Akali-Dal ਦੀ ਮਜ਼ਬੂਤੀ ਦੇ ਲਈ, ਪੰਥ ਦੀ ਚੜ੍ਹਦੀ ਕਲਾ ਦੇ ਲਈ ਆਉਣ ਵਾਲੇ ਸਮੇਂ 'ਚ ਕੰਮ ਕਰੂਗੀ।
ਮਨਪ੍ਰੀਤ ਅਯਾਲੀ ਨੇ ਸੋਸ਼ਲ ਮੀਡੀਆ ਜ਼ਰੀਏ ਹਰ ਸਿੱਖ ਨੂੰ ਬੇਨਤੀ ਕੀਤੀ ਹੈ ਕਿ ਜਥੇਬੰਦੀਆਂ ਨੂੰ ਇੱਕ ਕਰਨ ਲਈ ਭਰਤੀ ਬਾਰੇ ਜਿੰਨਾ ਹੋ ਸਕੇ ਉਨਾ ਪ੍ਰਚਾਰ ਕੀਤਾ ਜਾਵੇ, ਤਾਂ ਜੋ ਸਾਰੇ ਜਥੇਬੰਦੀਆਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਸਿੱਖ ਕੌਮ ਦੇ ਮਸਲੇ ਹੱਲ ਕੀਤੇ ਜਾਣ। ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਤਿੰਨ ਸਾਲ ਪੂਰੇ ਹੋਣ ਦੇ ਅੱਜ ਸੋਲਾਂ ਮਾਰਚ ਨੂੰ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਆਪਣੀ ਪਤਨੀ ਸੁਨੀਤਾ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਅੰਮ੍ਰਿਤਸਰ ਸਾਹਿਬ ਵਿਖੇ ਨਤਮਸਤਕ ਹੋਏ ਨੇ। ਇਸ ਦੌਰਾਨ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਮੁੱਖ ਮੰਤਰੀ ਬਦਲੇ ਜਾਣ ਦੀਆਂ ਚਰਚਾਵਾਂ ਤੇ ਵੱਡਾ ਬਿਆਨ ਦਿੱਤਾ ਤੇ ਵਿਰਾਮ ਲਗਾ ਦਿੱਤਾ ਹੈ। ਤਾਂ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਵਜੋਂ ਪੰਜ ਸਾਲ ਪੂਰੇ ਕਰਨਗੇ ਅਤੇ ਦੋ ਹਜ਼ਾਰ ਸਤਾਈ ਵਿੱਚ ਹੋਣ ਵਾਲੀਆਂ ਚੋਣਾਂ ਵਿੱਚ ਵੀ ਭਗਵੰਤ ਮਾਨ ਹੀ ਮੁੱਖ ਮੰਤਰੀ ਦਾ ਚਿਹਰਾ ਹੋਣਗੇ। ਤਾਂ ਵੱਡਾ ਬਿਆਨ ਦਿੱਤਾ ਏ ਅਰਵਿੰਦ ਕੇਜਰੀਵਾਲ ਨੇ। ਹੋਰ ਕੀ ਕੁਝ ਕਿਹਾ ਅਰਵਿੰਦ ਕੇਜਰੀਵਾਲ ਨੇ, ਆਓ ਦੇਖਦੇ ਹਾਂ।
सोलह मार्च दो हज़ार बाईस को मान साहब ने पंजाब के मुख्यमंत्री के तौर पे शपथ ली थी और आज हम गुरुजी महाराज के दरबार में आए हैं उनसे आशीर्वाद लेने के लिए कि तीन साल में उन्होंने हमें मार्ग दिखाया, मार्गदर्शन किया, हमें शक्ति दी कि हम लोगों की सेवा करते रहें और गुरुजी महाराज के बताए हुए रास्ते पे चलें। हमें गरीबों की सेवा करनी है, जिनके पास कुछ नहीं है उनकी सेवा करनी है, लोगों को न्याय दिलाना है। हमारा जो युवा नशे में, आज सबसे बड़ी समस्या पंजाब में नशे की है, भ्रष्टाचार की है। नशे और भ्रष्टाचार दोनों के खिलाफ अब युद्ध छेड़ छेड़ दिया है पंजाब के लोगों ने। और जब एक साथ तीन करोड़ पंजाब के लोग मिलके नशे वालों के खिलाफ और भ्रष्टाचारियों के खिलाफ युद्ध छेड़ेंगे तो ये न्याय की लड़ाई है। और गुरुजी महाराज से आज हम आशीर्वाद लेके आए हैं कि अगले दो साल भी बचे हुए समय में भी हमें रास्ता दिखाएं और हमें शक्ति दें कि हम इसी तरह से लोगों की सेवा करते रहें। हम राज नहीं चला रहे, हम लोगों की सेवा कर रहे हैं, तो हम इसी तरह से लोगों की सेवा करते रहें, ऐसी गुरुजी महाराज से हमारी विनती है।
ਸਮੱਤ ਬਖਸ਼ੀ ਕਿ ਅੱਜ ਅਸੀਂ ਆਪਣੀਆਂ ਜਿਹੜੀਆਂ ਅਰਵਿੰਦ ਜੀ ਨਾਲ ਘਰ ਘਰ ਜਾ ਕੇ ਅਸੀਂ ਗਰੰਟੀਆਂ ਦਿੰਦੇ ਸੀ ਜਾਂ ਜਦੋਂ ਉਹਨਾਂ ਨੇ ਪਾਰਟੀ ਬਣਾਈ ਸੀ, ਉਹ ਜਿਹੜੀ ਸੋਚ ਸੀਗੀ, ਉਹ ਸੋਚ ਨੂੰ ਕਾਇਮ ਰੱਖਦੇ ਹੋਏ ਅਸੀਂ ਪੰਜਾਬ ਦੇ ਵਿੱਚ ਕੰਮ ਕਰ ਰਹੇ ਹਾਂ। ਔਰ ਸਾਰੇ ਪਾਸੇ ਪੂਰਾ ਪਲੈਨਿੰਗ ਦੇ ਨਾਲ ਨਸ਼ਿਆਂ ਦੇ ਵਿਰੁੱਧ ਵੀ ਯੁੱਧ ਚੱਲ ਰਿਹਾ ਹੈ ਔਰ ਜੋ ਵੀ ਭ੍ਰਿਸ਼ਟਾਚਾਰ ਹੋ ਰਿਹਾ ਕਿਤੇ ਵੀ, ਚਾਹੇ ਤਹਿਸੀਲਾਂ 'ਚ ਚਾਹੇ ਕਿਸੇ ਹੋਰ ਆਫਿਸ 'ਚ, ਉਹਦੇ ਵਿਰੁੱਧ ਵੀ ਯੁੱਧ ਚੱਲ ਰਿਹਾ ਹੈ। ਔਰ ਨੌਕਰੀਆਂ ਮਿਲ ਰਹੀਆਂ, ਬਵੰਜਾ ਹਜ਼ਾਰ ਦੇ ਨੇੜੇ ਤੇੜੇ ਨੌਕਰੀਆਂ ਵੀ ਮਿਲ ਗਈਆਂ। ਔਰ ਬਿਜਲੀ, ਇਨਫਰਾਸਟ੍ਰਕਚਰ, ਨਹਿਰੀ ਪਾਣੀ, ਜੋ ਪੰਜਾਬ ਦੇ ਵਸੀਲੇ ਨੇ, ਜੋ ਕੁਦਰਤ ਨੇ ਸਾਨੂੰ ਬਖਸ਼ੇ ਨੇ, ਅਸੀਂ ਉਹਨਾਂ ਨੂੰ ਇਸਤੇਮਾਲ ਕਰਨਾ ਕਰਨਾ ਹੈ। ਬਸ ਇਹੀ ਅੱਜ ਅਰਦਾਸ ਕੀਤੀ ਇੱਕ ਸਰਬੱਤ ਦੇ ਭਲੇ ਦੀ, ਪੰਜਾਬ ਦੀ ਤੰਦਰੁਸਤੀ ਦੀ, ਭਾਈਚਾਰਕ ਸਾਂਝ ਦੀ, ਔਰ ਸਾਨੂੰ ਬਲ ਬਖਸ਼ੇ ਪ੍ਰਮਾਤਮਾ ਕਿ ਅਸੀਂ ਬਾਕੀ ਰਹਿੰਦਾ ਸਮਾਂ ਜਿੰਨਾ ਵੀ ਸਾਨੂੰ ਪ੍ਰਮਾਤਮਾ ਬਖਸ਼ੂਗਾ, ਅਸੀਂ ਉਹਨੂੰ ਰਾਜ ਸਮਝ ਕੇ ਨਹੀਂ, ਅਸੀਂ ਉਹਨੂੰ ਲੋਕਾਂ ਦੇ ਹੱਕ 'ਚ ਔਰ ਲੋਕਾਂ ਦੇ ਪੱਖ 'ਚ ਜਿਹੜਾ ਫੈਸਲਾ ਹੈ ਉਹਨੂੰ ਅਸੀਂ ਸਮਝ ਕੇ ਕੰਮ ਕਰਾਂਗੇ।
ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਪੰਜਾਬ ਵਿੱਚ ਨਸ਼ਿਆਂ ਤੇ ਭ੍ਰਿਸ਼ਟਾਚਾਰ ਵਿਰੁੱਧ ਜੰਗ ਜਾਰੀ ਹੈ। ਅਸੀਂ ਬਵੰਜਾ ਹਜ਼ਾਰ ਨੌਕਰੀਆਂ ਦਿੱਤੀਆਂ ਨੇ। ਅਰਵਿੰਦ ਕੇਜਰੀਵਾਲ ਗੁਰੂਆਂ ਤੋਂ ਆਪਣੀਆਂ ਦਿੱਤੀਆਂ ਗਰੰਟੀਆਂ ਨੂੰ ਪੂਰਾ ਕਰਨ ਅਤੇ ਰੰਗਲਾ ਪੰਜਾਬ ਬਣਾਉਣ ਦੇ ਲਈ ਕੰਮ ਕਰਦੇ ਰਹਿਣ ਲਈ ਵਚਨਬੱਧ ਨੇ। ਕਿਸਾਨਾਂ ਵੱਲੋਂ ਅੱਜ ਮੁੱਖ ਮੰਤਰੀ ਦੇ ਨਾਲ ਚੰਡੀਗੜ੍ਹ ਵਿੱਚ ਮੀਟਿੰਗ ਕੀਤੀ ਜਾਣੀ ਸੀ, ਪਰ ਅੱਜ ਇਹ ਮੀਟਿੰਗ ਮੁੱਖ ਮੰਤਰੀ ਭਗਵੰਤ ਮਾਨ ਦੀ ਗੈਰ ਮੌਜੂਦਗੀ ਵਿੱਚ ਕਿਸਾਨਾਂ ਨੇ ਕੀਤੀ ਹੈ। ਕਿਸਾਨਾਂ ਨੇ ਕਿਹਾ ਕਿ ਉਹਨਾਂ ਨੇ ਮੁੱਖ ਮੰਤਰੀ ਨੂੰ ਸੱਦਾ ਦਿੱਤਾ ਸੀ, ਪਰ ਗੱਲਬਾਤ ਲਈ ਉਹ ਨਹੀਂ ਆਏ। ਉਹਨਾਂ ਦੀ ਕੁਰਸੀ ਖਾਲੀ ਰੱਖੀ ਗਈ ਸੀ। ਇਸ ਸਭ ਦੇ ਬਾਵਜੂਦ ਮੀਟਿੰਗ ਤੋਂ ਬਾਅਦ ਕਿਸਾਨਾਂ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ ਹੈ। ਸੰਯੁਕਤ ਕਿਸਾਨ ਮੋਰਚੇ ਦੇ ਕਿਸਾਨ ਆਗੂਆਂ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ। ਇਸ ਦੌਰਾਨ ਕਿਸਾਨ ਆਗੂ ਡਾਕਟਰ ਦਰਸ਼ਨਪਾਲ ਨੇ ਕਿਹਾ ਕਿ ਤੇਈ ਮਾਰਚ ਨੂੰ ਤਮਾਮ ਕਿਸਾਨ ਜਥੇਬੰਦੀਆਂ ਸ਼ਹੀਦੀ ਦਿਹਾੜੇ ਮਨਾਉਣਗੀਆਂ ਤੇ ਉਸੇ ਦਿਨ ਨੂੰ ਮੁੱਖ ਰੱਖਦੇ ਹੋਏ ਕਿਸਾਨ ਆਗੂ ਨੇ ਕਿਹਾ ਕਿ ਅਸੀਂ ਜ਼ਬਰ ਜ਼ੁਲਮ ਦੇ ਖਿਲਾਫ ਸਾਰੇ ਸ਼ਹੀਦਾਂ ਵਾਂਗ ਲੜਦੇ ਰਵਾਂਗੇ ਤੇ ਇਸੇ ਸੋਚ ਤੇ ਪਹਿਰਾ ਦੇਵਾਂਗੇ। ਕਿਸਾਨ ਆਗੂਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੇਤਾਵਨੀ ਦਿੱਤੀ ਹੈ ਕਿ ਕਿਸਾਨਾਂ ਦੇ ਖਿਲਾਫ ਐਕਸ਼ਨ ਲੈਣ ਦੀ ਥਾਂ ਕਿਸਾਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਸੀ ਤੇ ਅੱਜ ਵੀ ਉਹ ਗੱਲਬਾਤ ਦੇ ਲਈ ਨਹੀਂ ਪਹੁੰਚੇ। ਛੱਬੀ ਤਰੀਕ ਨੂੰ ਕਿਸਾਨ ਜਥੇਬੰਦੀਆਂ ਨੇ ਚੰਡੀਗੜ੍ਹ ਲਈ ਕੂਚ ਕਰਨਾ ਹੈ। ਇਸ ਦੌਰਾਨ ਉਹਨਾਂ ਨੂੰ ਨਾ ਰੋਕਿਆ ਜਾਵੇ। ਹੋਰ ਕੀ ਵੱਡੇ ਐਲਾਨ ਕੀਤੇ ਨੇ ਕਿਸਾਨ ਆਗੂਆਂ ਨੇ, ਆਓ ਦੇਖਦੇ ਹਾਂ।
ਚੇਤਾਵਨੀ ਦਿੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਸਾਨੂੰ ਚੌਂਤੀ ਸੈਕਟਰ ਦਾ ਮੈਦਾਨ ਦੇਵੋ, ਸਾਨੂੰ ਸਾਡੀ ਅਸੈਂਬਲੀ ਤੱਕ ਮਾਰਚ ਕਰਨ ਦਾ ਹੱਕ ਦੇਵੋ। ਜੇ ਸਾਡੇ ਤੇ ਤਸ਼ੱਦਦ ਕਰੋਗੇ ਤਾਂ ਸਾਡੀਆਂ ਪੰਜਾਬ ਦੇ ਲੋਕ ਨੇ ਜਿਹੜੇ ਇਸ ਤਸ਼ੱਦਦ ਨੂੰ ਇਹਦਾ ਮਤਲਬ ਕਿ ਹੱਸ ਹੱਸ ਕੇ ਤੇ ਪੂਰੀ ਜਿਵੇਂ ਇਤਿਹਾਸ ਦੇ ਵਿੱਚ ਹੁੰਦਾ ਆਇਆ, ਤੇਈ ਮਾਰਚ ਨੂੰ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਨ ਮਨਾਉਣ ਦਾ ਵੀ ਅਸੀਂ ਇੱਥੇ ਫੈਸਲਾ ਕੀਤਾ। ਸਾਰੇ ਪੰਜਾਬ ਦੇ ਅੰਦਰ ਸਾਰੀਆਂ ਜਥੇਬੰਦੀਆਂ ਉਹਨੂੰ ਮਨਾਉਣਗੀਆਂ। ਸੋ ਜਿਵੇਂ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਨੇ ਜਿਵੇਂ ਅੰਗਰੇਜ਼ਾਂ ਦੇ ਜ਼ੁਲਮ ਅਤੇ ਲੁੱਟ ਦੇ ਵਿਰੋਧ ਦੇ ਵਿੱਚ ਲੜਦੇ ਲੜਦੇ ਫਾਂਸੀ ਚੁੰਮੀਆਂ ਸੀ, ਤੇਈ ਮਾਰਚ ਆ ਰਿਹਾ, ਉਸ ਦਿਨ ਦੀ ਕਸਮ ਖਾ ਕੇ ਅਸੀਂ ਕਹਿੰਦੇ ਹਾਂ ਕਿ ਸਾਡੇ ਸ਼ੋਸ਼ਣ ਤੇ ਸਾਡੇ ਤੇ ਹੋ ਰਹੇ ਜ਼ਬਰ ਦਾ ਅਸੀਂ ਹੱਸ ਕੇ ਮੁਕਾਬਲਾ ਕਰਾਂਗੇ। ਮੇਰੇ ਸਾਥੀ ਬਿੰਦਰ ਸਿੰਘ ਗੋਲੇਵਾਲਾ ਨੇ ਇਹ ਤੁਹਾਡੇ ਸਾਹਮਣੇ ਕੁਝ ਹੋਰ ਜਿਹੜੇ ਵਿਊਜ਼ ਮੇਰੇ ਕੋਲੋਂ ਰਹਿ ਗਏ ਰੱਖ ਦੇਣਗੇ।
ਦੇਖੋ ਜੀ, ਪ੍ਰੈਸ ਵਾਲੇ ਸਾਥੀਓ, ਸਾਰਾ ਕੁਝ ਹੋ ਰਿਹਾ। ਅੱਜ ਦਾ ਵੱਡੇ ਪ੍ਰੋਗਰਾਮ ਲੈ ਕੇ ਕਿ ਜਿਹੜੀ ਲੋੜ ਪਈ ਸਾਨੂੰ ਇਹ ਜੋ ਤਿੰਨ ਔਰ ਪੰਜ ਜਿਹੜਾ ਪਿਛਲੀ ਡੇਟ ਦਾ ਸਾਡਾ ਐਕਸ਼ਨ ਹੈ ਸਰਕਾਰ ਦਾ, ਜੋ ਕਿ ਬਹੁਤ ਹੀ ਇੱਕ ਘਿਨਾਉਣਾ ਕਹਿ ਲਈਏ ਮੁੱਖ ਮੰਤਰੀ ਵਾਸਤੇ, ਜਿਹੜਾ ਮੀਟਿੰਗ ਚੋਂ ਭੱਜ ਜਾਣਾ ਜਾਂ ਫਿਰ ਉਸ ਤੋਂ ਬਾਅਦ ਪੰਜ ਤਰੀਕ ਨੂੰ ਸਾਰੇ ਸਾਡੇ ਲੀਡਰਾਂ ਨੂੰ ਗ੍ਰਿਫਤਾਰ ਕਰ ਲੈਣਾ, ਇਹ ਉਹਦਾ ਐਕਸ਼ਨ ਹੈ। ਮੈਂ ਕਹੂੰ ਚਾਹੇ ਮਾੜਾ ਤੇ SKM ਵਾਸਤੇ ਮੈਂ ਕਹੂੰ ਚੰਗਾ, ਜਦੋਂ ਤਭੀ ਰੋਸ ਜਾਗੇ ਤਾਂ ਜਾਂ ਵੀ ਬੋਣ ਬਾਣ ਲਾਗੇ ਤਭੀ ਰੋਸ ਜਾਗੇ ਵਾਲੀ ਗੱਲ ਹੁੰਦੀ ਹੈ। ਜੋ ਐਡੇ ਪ੍ਰੋਗਰਾਮ ਵੱਡੇ ਜੋ ਲੋਕਾਂ ਦੇ ਵਿੱਚ ਰੋਹ ਪਾਇਆ ਜਾ ਰਿਹਾ, ਉਹ ਉਸੇ ਦਾ ਹੀ ਕਾਰਨ ਹੈਗਾ। ਸੋ ਮੈਂ ਕਹੂੰਗਾ ਵੀ ਹਲੇ ਵੀ ਮੁੱਖ ਮੰਤਰੀ ਨੂੰ ਅੱਜ ਦੀ ਡੇਟ ਦੇ ਵਿੱਚ ਆ ਜਾਣਾ ਚਾਹੀਦਾ ਸੀ।
ਤੇ ਅਸੀਂ ਉਹਨਾਂ ਤੋਂ ਮੰਗ ਰਹੇ ਹਾਂ ਪਰਮਿਸ਼ਨ, ਤੇ ਅਸੀਂ ਅਸੀਂ ਤਾਂ ਤੈਅ ਕਰ ਲਿਆ ਨਾ ਇੱਕ ਦਿਨ ਦਾ ਪ੍ਰੋਗਰਾਮ ਅਸੀਂ ਆਉਣਾ। Now ball is in their court ਕਿ ਉਹ ਛੱਬੀ ਤਰੀਕ ਸਾਨੂੰ ਦਿੰਦੇ ਜਗ੍ਹਾ, ਨਹੀਂ ਦਿੰਦੇ। ਸਾਡੀ ਇੱਕ ਕਮੇਟੀ ਬਣ ਗਈ ਹੈ ਅੱਠ ਦੀ ਨੌ ਮੈਂਬਰਾਂ ਦੀ, ਉਹਨੇ ਫਟ ਡਿਸਾਈਡ ਕਰ ਦੇਣਾ ਵੀ ਇਹ ਜੇ ਸਾਨੂੰ ਨਹੀਂ ਦਿੰਦੇ ਕੀ ਕਰਨਾ, ਜੇ ਦਿੰਦੇ ਆ ਕੀ ਕਰਨਾ। ਹਾਲ ਦੀ ਘੜੀ ਸਾਡਾ ਇਹ ਹੈ ਕਿ ਚੌਂਤੀ ਸੈਕਟਰ 'ਚ ਇਕੱਠੇ ਹੋ ਕੇ ਮਾਰਚ ਕਰਨਾ ਬਜਟ ਸੈਸ਼ਨ ਦੇ ਦੌਰਾਨ ਅਸੈਂਬਲੀ ਵੱਲ।
ਕਰਜ਼ੇ ਵਾਸਤੇ ਕੋਈ ਨਾ ਕੋਈ ਬਜਟ ਰੱਖੇ ਸਰਕਾਰ।
ਬਜਟ ਸੈਸ਼ਨ ਦੇ ਵਿੱਚ ਕਿਸਾਨ ਪੱਖੀ ਐਮਐਸਪੀ ਦੀ ਗੱਲ ਕਰੋ, ਕਰਜ਼ੇ ਤੋਂ ਮੁਕਤੀ ਦੀ ਗੱਲ ਕਰੋ। ਕਰਜ਼ਾ ਕੋਆਪਰੇਟਿਵ ਸੁਸਾਇਟੀਆਂ ਦਾ, ਕੋਆਪਰੇਟਿਵ ਬੈਂਕਾਂ ਦਾ ਕਰਜ਼ਾ ਇੰਨਾ, ਸਰਕਾਰ ਜੋ ਵੀ ਆਰਥਿਕ ਤੌਰ ਤੇ ਜੋ ਕੇਂਦਰ ਸਰਕਾਰ ਤੋਂ ਇਲਾਵਾ ਪੰਜਾਬ ਸਰਕਾਰ ਨੇ ਬਜਟ 'ਚ ਕਰਨਾ ਉਹ ਕਰੇ। ਉਹ ਇਸ ਕਰਕੇ ਉਹਦੇ 'ਚ ਮੈਨੂੰ ਲੱਗਦਾ ਕੱਲੀ ਕੱਲੀ ਗੱਲ 'ਚ ਨਹੀਂ ਜਾਂਦੇ। ਐਗਰੀਕਲਚਰ ਨਾਲ ਰਿਲੇਟਡ ਸਾਰੀਆਂ ਕੋਸਟਾਂ, ਸਾਰੀਆਂ ਮੰਡੀ ਨਾਲ ਜੁੜੀਆਂ ਚੀਜ਼ਾਂ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ, ਉਹ ਕਰੇ, ਬਜਟ 'ਚ ਲਿਆਵੇ ਉਹ।
ਕਿਸਾਨ ਆਗੂਆਂ ਨੇ ਝੋਨੇ ਦੇ ਮੁੱਦੇ ਤੇ ਗੱਲਬਾਤ ਕਰਦੇ ਹੋਏ ਕਿਹਾ ਕਿ ਬਾਜ਼ਾਰ ਵਿੱਚ ਹਾਈਬ੍ਰਿਡ ਦੇ ਨਾਂ ਤੇ ਕਿਸਾਨਾਂ ਨਾਲ ਵੱਡਾ ਵਿਸ਼ਵਾਸਘਾਤ ਹੋਇਆ ਹੈ। ਇਸ ਲਈ ਸਰਕਾਰ ਨੂੰ ਉਹੀ ਬੀਜ ਮਾਰਕੀਟ ਵਿੱਚ ਭੇਜਣੇ ਚਾਹੀਦੇ ਸੀ ਜਿਨ੍ਹਾਂ ਨੂੰ ਸਰਕਾਰ ਖਰੀਦੇਗੀ। ਤਾਂ ਫਸਲਾਂ ਦੀ ਖਰੀਦ ਨੂੰ ਲੈ ਕੇ ਵੀ ਕਿਸਾਨ ਸਰਕਾਰ ਤੋਂ ਨਾਰਾਜ਼ ਹੁੰਦੇ ਨਜ਼ਰ ਆਏ ਨੇ। ਹੁਣ ਆਉਣ ਵਾਲੇ ਸਮੇਂ ਵਿੱਚ ਕਿਸਾਨ ਬਜਟ ਸੈਸ਼ਨ ਦੌਰਾਨ ਵਿਧਾਨ ਸਭਾ ਤੱਕ ਪਹੁੰਚ ਪਾਉਣਗੇ ਜਾਂ ਨਹੀਂ, ਇਹ ਜ਼ਰੂਰ ਦੇਖਣ ਵਾਲਾ ਹੋਵੇਗਾ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਅੰਮ੍ਰਿਤਸਰ ਫੇਰੀ ਦੌਰਾਨ ਅਰਵਿੰਦ ਕੇਜਰੀਵਾਲ ਨੇ ਬਿਆਨ ਦਿੱਤਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੀ ਰਹਿਣਗੇ, ਜਿਸ ਤੋਂ ਬਾਅਦ ਇੱਕ ਬਿਆਨ ਭਾਜਪਾ ਦੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਦਾ ਵੀ ਆਇਆ ਹੈ। ਉਹਨਾਂ ਨੇ ਕਿਹਾ ਹੈ ਕਿ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕੇਜਰੀਵਾਲ ਨੇ ਬਹੁਤ ਵੱਡਾ ਸੱਚ ਬਿਆਨ ਕਰ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਅੰਮ੍ਰਿਤਸਰ ਫੇਰੀ ਦੌਰਾਨ ਜਿੱਦਾਂ ਹੀ ਕੇਜਰੀਵਾਲ ਨੇ ਬਿਆਨ ਦਿੱਤਾ ਕਿ ਪੰਜਾਬ ਦੇ ਸੀਐਮ ਬਦਲੇ ਨਹੀਂ ਜਾਣਗੇ, ਭਗਵੰਤ ਮਾਨ ਹੀ ਮੁੱਖ ਮੰਤਰੀ ਰਹਿਣਗੇ, ਉਸ ਦੇ ਨਾਲ ਹੀ ਸਿਆਸੀ ਆਗੂਆਂ ਦੇ ਬਿਆਨ ਆਉਣੇ ਸ਼ੁਰੂ ਹੋ ਗਏ ਨੇ। ਸਭ ਤੋਂ ਪਹਿਲਾ ਬਿਆਨ ਭਾਜਪਾ ਦੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਦਾ ਆਇਆ ਹੈ, ਜਿਨ੍ਹਾਂ ਨੇ ਕਿਹਾ ਹੈ ਕਿ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਮਹਾਰਾਜ ਦੀ ਹਜ਼ੂਰੀ ਅੱਗੇ ਅਰਵਿੰਦ ਕੇਜਰੀਵਾਲ ਝੂਠ ਨਹੀਂ ਬੋਲ ਪਾਏ ਅਤੇ ਆਪਣੇ ਬਿਆਨਾਂ ਵਿੱਚ ਉਹ ਕਿਤੇ ਨਾ ਕਿਤੇ ਪੰਜਾਬ ਬਾਰੇ ਸੱਚ ਕਹਿ ਗਏ ਨੇ। ਪੰਜਾਬ ਵਿੱਚ ਸਭ ਤੋਂ ਜ਼ਿਆਦਾ ਨਸ਼ਾ ਹੈ, ਜੇਕਰ ਕਿਤੇ ਸਭ ਤੋਂ ਜ਼ਿਆਦਾ ਕਰਪਸ਼ਨ ਹੈ ਤਾਂ ਉਹ ਪੰਜਾਬ ਵਿੱਚ ਹੈ, ਤੇ ਇਹ ਦੋਨੇ ਗੱਲਾਂ ਹੀ ਪੂਰੀ ਕੈਬਨਿਟ ਦੇ ਅੱਗੇ ਬੋਲ ਗਏ ਨੇ। ਹੋਰ ਕੀ ਕਿਹਾ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ, ਆਓ ਦੇਖਦੇ ਹਾਂ।
ਦੇਖੋ, ਇੱਕ ਨਵੀਂ ਗੱਲ ਹੋਈ ਆ, ਪਰ ਗੁਰੂ ਮਹਾਰਾਜ ਦੇ ਮੂਹਰੇ ਸੱਚ ਬੋਲਣਾ ਪੈਣਾ ਸੀ, ਸੱਚ ਬੁਲਵਾ ਵੀ ਲੈਂਦਾ ਪਰਮਾਤਮਾ। ਅੱਜ ਕੇਜਰੀਵਾਲ ਸਾਹਿਬ ਭਗਵੰਤ ਮਾਨ ਦੇ ਮੂਹਰੇ ਸੱਚ ਦੱਸ ਗਏ, ਲੋਕਾਂ ਨੂੰ ਵੀ ਸੱਚ ਸੁਣਾ ਗਏ ਬਈ ਭਾਈ ਤਿੰਨ ਸਾਲ ਸਰਕਾਰ ਦੇ ਅੱਜ ਹੋ ਗਏ ਪੂਰੇ। ਅੱਜ ਸਭ ਤੋਂ ਵੱਧ ਜੇ ਪੰਜਾਬ 'ਚ ਕਰਪਸ਼ਨ ਆ ਤਾਂ ਉਹ ਪੰਜਾਬ 'ਚ ਆ, ਜੇ ਸਭ ਤੋਂ ਵੱਧ ਨਸ਼ਾ ਏ ਤਾਂ ਉਹ ਪੰਜਾਬ 'ਚ ਆ। ਦੋਨੋਂ ਚੀਜ਼ਾਂ ਉਹ ਸਾਰੀ ਕੈਬਨਿਟ ਤੇ ਮੁੱਖ ਮੰਤਰੀ ਦੇ ਮੂਹਰੇ ਕਹਿ ਕੇ ਆ ਗੱਲ ਤੁਹਾਨੂੰ ਦੱਸ ਗਏ ਆ। ਹੁਣ ਅੱਗੇ ਆਪਾਂ ਆਪ ਸਮਝਦਾਰ ਆ, ਇਸ਼ਾਰਾ ਹੀ ਬਹੁਤ, ਸਮਝਦਾਰ ਨੂੰ ਤਾਂ ਇਸ਼ਾਰਾ ਬਹੁਤ ਹੁੰਦਾ, ਪਰ ਉਹ ਆਪਣੇ ਵੱਲੋਂ ਅੱਜ ਕੋਈ ਕਸਰ ਛੱਡ ਕੇ ਨਹੀਂ ਗਏ। ਉਹ ਦੋਨੋਂ ਗੱਲਾਂ ਕਲੀਅਰ ਕਰ ਗਏ ਵੀ ਅੱਜ ਪੰਜਾਬ 'ਚ ਸਭ ਤੋਂ ਵੱਧ ਨਸ਼ਾ ਵਿਕਦਾ ਤੇ ਸਭ ਤੋਂ ਵੱਧ ਕਰਪਸ਼ਨ ਆ ਉਹ ਪੰਜਾਬ 'ਚ ਆ। ਨਾਲ ਮੁੱਖ ਮੰਤਰੀ ਖੜਾ, ਨਾਲ ਕੈਬਨਿਟ ਖੜੀ ਆ, ਮੂੰਹ ਤੇ ਚਪੇੜ ਮਾਰ ਕੇ ਗਏ ਨੇ। ਬਾਕੀ ਗੱਲਾਂ ਹੁਣ ਇਹ ਆਪ ਸਮਝ ਲੈ।
ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਬੀਤੇ ਦਸ ਦਿਨਾਂ ਤੋਂ ਵਿਪਾਸਨਾ ਲਈ ਪੰਜਾਬ ਦੇ ਹੁਸ਼ਿਆਰਪੁਰ ਵਿੱਚ ਰੁਕੇ ਹੋਏ ਸਨ। ਇਸ ਦੌਰਾਨ ਉਹਨਾਂ ਦੀ ਪਤਨੀ ਸੁਨੀਤਾ ਕੇਜਰੀਵਾਲ ਵੀ ਉਹਨਾਂ ਦੇ ਨਾਲ ਸੀ ਤੇ ਅੱਜ ਉਹਨਾਂ ਵੱਲੋਂ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਸਰਕਾਰ ਦੇ ਕਾਰਜਕਾਲ ਨੂੰ ਲੈ ਕੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਗਿਆ ਹੈ। ਤਿੰਨ ਸਾਲ ਪੂਰੇ ਹੋਣ ਤੋਂ ਬਾਅਦ ਕੇਜਰੀਵਾਲ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਰਮਾਤਮਾ ਦਾ ਧੰਨਵਾਦ ਕਰਨ ਲਈ ਪਹੁੰਚੇ ਸੀ, ਜਿਸ ਦੌਰਾਨ ਉਹਨਾਂ ਨੇ ਮੁੱਖ ਮੰਤਰੀ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਬਾਰੇ ਗੱਲਬਾਤ ਕਰਦੇ ਹੋਏ ਅੱਜ ਹਰਪਾਲ ਚੀਮਾ ਨੇ ਕਿਹਾ ਕਿ ਪੰਜਾਬ ਦੇ ਲੋਕ ਇਸ ਮੁਹਿੰਮ ਨੂੰ ਬੇਹੱਦ ਸਪੋਰਟ ਦੇ ਰਹੇ ਨੇ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਲੋਕ ਹੁਣ ਖੁਦ ਨਸ਼ੇ ਦੇ ਤਸਕਰਾਂ ਬਾਰੇ ਸਰਕਾਰ ਅਤੇ ਪੁਲਿਸ ਨੂੰ ਜਾਣਕਾਰੀ ਦੇ ਰਹੇ ਨੇ। ਇਸ ਤੋਂ ਇਲਾਵਾ ਬੀਤੀਆਂ ਸਰਕਾਰਾਂ ਦੀ ਵੀ ਗੱਲਬਾਤ ਕਰਦੇ ਨਜ਼ਰ ਆਏ ਹਰਪਾਲ ਚੀਮਾ। ਆਓ ਦੇਖਦੇ ਹਾਂ ਉਹਨਾਂ ਨੇ ਕੀ ਕਿਹਾ। ਬੀਤੇ ਸਮੇਂ ਬਾਰੇ ਗੱਲਬਾਤ ਕਰਦੇ ਹੋਏ ਹਰਪਾਲ ਚੀਮਾ ਨੇ ਕਿਹਾ ਕਿ ਜਦੋਂ ਪੰਜਾਬ ਵਿੱਚ Akali-Dal ਭਾਜਪਾ ਦੀ ਸਰਕਾਰ ਸੀ ਤਾਂ ਇਸ ਗੱਠਜੋੜ ਨੇ ਪੰਜਾਬ ਵਿੱਚ ਗੈਂਗਸਟਰ ਅਤੇ ਨਸ਼ਿਆਂ ਦਾ ਗੱਠਜੋੜ ਤਿਆਰ ਕੀਤਾ। ਪੰਜਾਬ ਵਿੱਚ ਰਾਜਨੀਤਿਕ ਲੋਕ, ਗੈਂਗਸਟਰ ਤੇ ਨਸ਼ਿਆਂ ਦੇ ਸੌਦਾਗਰ ਮਿਲ ਕੇ ਪੰਜਾਬ ਨੂੰ ਨਸ਼ਿਆਂ ਦੇ ਦਲਦਲ ਵਿੱਚ ਸੁੱਟਦੇ ਰਹੇ ਤੇ ਲਗਾਤਾਰ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਦੇ ਰਹੇ। ਫਿਰ ਪੰਜ ਸਾਲ ਕਾਂਗਰਸ ਪਾਰਟੀ ਨੇ ਪੰਜਾਬ ਵਿੱਚ ਨਸ਼ੇ ਦਾ ਪ੍ਰਸਾਰ ਕੀਤਾ, ਪਰ ਆਮ ਆਦਮੀ ਪਾਰਟੀ ਨੂੰ ਜਿਸ ਤਰ੍ਹਾਂ ਹੀ ਸੱਤਾ ਦੀ ਚਾਬੀ ਮਿਲੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਨਸ਼ਿਆਂ ਦੇ ਖਾਤਮੇ ਲਈ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਇਸ ਤੋਂ ਇਲਾਵਾ ਐਂਟੀ ਨਾਰਕੋ ਡਰੱਗ ਫੋਰਸ ਦਾ ਗਠਨ ਕੀਤਾ ਤੇ ਹੁਣ ਯੁੱਧ ਨਸ਼ਿਆਂ ਵਿਰੁੱਧ ਚਲਾ ਦਿੱਤਾ ਹੈ। ਹੋਰ ਕੀ ਕਿਹਾ ਹਰਪਾਲ ਚੀਮਾ ਨੇ, ਆਓ ਦੇਖਦੇ ਹਾਂ।
ਜਿਨ੍ਹਾਂ ਨੇ ਇੱਕ ਨਾਪਾਕ ਗੱਠਜੋੜ ਗੈਂਗਸਟਰਾਂ ਦਾ, ਨਸ਼ਾ ਤਸਕਰਾਂ ਦਾ ਪੰਜਾਬ 'ਚ ਬਣਾਇਆ। ਪੰਜਾਬ ਦੇ ਅੰਦਰ ਨਸ਼ਾ ਤਸਕਰ, ਗੈਂਗਸਟਰ ਔਰ ਪੋਲੀਟੀਕਲ ਵਿਅਕਤੀ ਮਿਲ ਕੇ ਪੰਜਾਬ ਨੂੰ ਨਸ਼ਿਆਂ ਦੀ ਭੱਠੀ ਝੋਕਣ ਲੱਗੇ, ਲਗਾਤਾਰ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਲਈ ਲੱਗੇ। ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਪੰਜ ਸਾਲ ਪੰਜਾਬ 'ਚ ਰਾਜ ਕੀਤਾ। ਕਾਂਗਰਸ ਪਾਰਟੀ ਨੇ ਵੀ ਪੰਜਾਬ ਦੇ ਅੰਦਰ ਗੈਂਗਸਟਰਿਜ਼ਮ ਨੂੰ ਵਧਾਇਆ, ਨਸ਼ਾ ਤਸਕਰਾਂ ਨੂੰ ਪੰਜਾਬ 'ਚ ਵਧਾਇਆ। ਕੋਈ ਵੀ ਵੱਡੀ ਕਾਰਵਾਈ ਦੇ ਸਮੇਂ ਸਮੇਂ ਨਾ ਹੀ ਕੋਈ ਵੱਡੀ ਮੁਹਿੰਮ ਪੰਜਾਬ ਦੇ ਅੰਦਰ ਛੇੜੀ ਗਈ। ਪਰ ਲੇਕਿਨ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ, ਜਦੋਂ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਸੱਤਾ ਦੀ ਚਾਬੀ ਸੌਂਪੀ, ਜਦੋਂ ਪੰਜਾਬ ਦੇ ਲੋਕਾਂ ਨੇ ਡਰਾਈਵਰ ਸੀਟ ਤੇ, ਪੰਜਾਬ ਦੇ ਮੁੱਖ ਮੰਤਰੀ ਦੀ ਸੀਟ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਭਾਰੀ ਬਹੁਮਤ ਦੇ ਨਾਲ ਬਿਠਾਇਆ ਔਰ ਉਸ ਤੋਂ ਬਾਅਦ ਲਗਾਤਾਰ ਨਸ਼ਿਆਂ ਦੇ ਖਾਤਮੇ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਕਮਿਟਡ ਰਹੇ। ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਕਮਿਟਡ ਰਹੀ। ਲਗਾਤਾਰ ਅਸੀਂ ਨਸ਼ਿਆਂ ਦੇ ਖਾਤਮੇ ਦੇ ਲਈ ਕੰਮ ਕਰਦੇ ਰਹੇ। ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ ਗਿਆ, ਐਂਟੀ ਨਾਰਕੋ ਡਰੱਗਸ ਫੋਰਸਸ ਦਾ ਗਠਨ ਕੀਤਾ ਗਿਆ ਔਰ ਅੱਜ ਜਦੋਂ ਫਰਵਰੀ ਦਾ ਮਹੀਨਾ ਆਇਆ ਤਾਂ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਇੱਕ ਅੰਤਮ ਲੜਾਈ ਦਾ ਦੌਰ ਸ਼ੁਰੂ ਹੋਇਆ ਕਿ ਅੰਤਮ ਪਲ ਉਹ ਆ ਗਏ, ਅੰਤਮ ਸਮਾਂ ਉਹ ਆ ਗਿਆ ਜਦੋਂ ਪੰਜਾਬ 'ਚ ਨਾ ਕੋਈ ਨਸ਼ਾ ਤਸਕਰ ਰਹੂਗਾ, ਨਾ ਕੋਈ ਨਸ਼ਾ ਕਰਨ ਵਾਲਾ ਵਿਅਕਤੀ ਜਿਹੜਾ ਉਹ ਬਚੂਗਾ।
ਤਾਂ ਹਰਪਾਲ ਚੀਮਾ ਨੇ ਕਿਹਾ ਕਿ ਅੰਤਿਮ ਸਮਾਂ ਆ ਗਿਆ ਹੈ। ਪੱਚੀ ਫਰਵਰੀ ਤੋਂ ਸ਼ੁਰੂ ਕੀਤੀ ਗਈ ਇਸ ਮੁਹਿੰਮ ਤੋਂ ਬਾਅਦ ਹੁਣ ਆਉਣ ਵਾਲੇ ਸਮੇਂ ਤੱਕ ਪੰਜਾਬ ਵਿੱਚ ਕੋਈ ਵੀ ਨਸ਼ਾ ਤਸਕਰ ਨਹੀਂ ਰਹੇਗਾ। ਵੱਖ-ਵੱਖ ਜ਼ਿਲ੍ਹੇ ਜੋ ਕੈਬਨਿਟ ਕਮੇਟੀ ਦੇ ਮੈਂਬਰਾਂ ਨੂੰ ਅਲਾਟ ਕੀਤੇ ਗਏ ਨੇ, ਉਹਨਾਂ ਦਾ ਕੰਮ ਲਗਭਗ ਪੂਰਾ ਹੋ ਚੁੱਕਿਆ ਹੈ। ਨਸ਼ੇ ਦੇ ਤਸਕਰਾਂ ਦੀ ਪਹਿਚਾਣ ਤੇ ਨਸ਼ਾ ਵੇਚਣ ਵਾਲੀਆਂ ਥਾਵਾਂ ਦੀ ਪਹਿਚਾਣ ਤੋਂ ਬਾਅਦ ਸਰਕਾਰ ਨੇ ਵੱਡੀ ਕਾਰਵਾਈ ਨਸ਼ਾ ਤਸਕਰਾਂ ਦੇ ਖਿਲਾਫ ਕੀਤੀ ਹੈ। ਲੁਧਿਆਣਾ ਦੇ ਹਲਕਾ ਸਾਹਨੇਵਾਲ ਵਿਖੇ ਅੱਜ ਸ਼੍ਰੋਮਣੀ Akali-Dal ਵਾਰਿਸ ਪੰਜਾਬ ਦੇ ਅਤੇ ਸ਼੍ਰੋਮਣੀ Akali-Dal ਫਤਿਹ ਵੱਲੋਂ ਇੱਕ ਹੋਣ ਦਾ ਫੈਸਲਾ ਲਿਆ ਗਿਆ ਹੈ। ਦੋਵਾਂ ਵੱਲੋਂ ਆਗਾਮੀ ਚੋਣਾਂ ਨੂੰ ਲੈ ਕੇ ਤਿਆਰੀ ਕੀਤੀ ਜਾ ਰਹੀ ਹੈ ਅਤੇ ਇਕਜੁੱਟ ਹੋਣ ਦਾ ਫੈਸਲਾ ਕੀਤਾ ਗਿਆ ਹੈ। ਇਸ ਨੂੰ ਲੈ ਕੇ ਅੱਜ ਕਾਹਨ ਸਿੰਘ ਨੇ ਬਿਨਾਂ ਕਿਸੇ ਸ਼ਰਤ ਪਾਰਟੀ ਵਿੱਚ ਸ਼ਾਮਿਲ ਹੋਣ ਦਾ ਫੈਸਲਾ ਲਿਆ ਹੈ ਤੇ ਕਿਹਾ ਹੈ ਕਿ ਸਾਡੇ ਸਾਰਿਆਂ ਦੇ ਸਾਂਝੇ ਲੀਡਰ ਅੰਮ੍ਰਿਤਪਾਲ ਹੋਣਗੇ। ਇਸ ਦੌਰਾਨ ਅੰਮ੍ਰਿਤਪਾਲ ਦੇ ਪਿਤਾ ਬਾਪੂ ਤਰਸੇਮ ਸਿੰਘ ਵੀ ਉੱਥੇ ਮੌਜੂਦ ਰਹੇ। ਉਹਨਾਂ ਨੇ ਅੰਮ੍ਰਿਤਪਾਲ ਤੇ ਐਨਐਸਏ ਬਾਰੇ ਵੱਡੇ ਬਿਆਨ ਦਿੱਤੇ ਨੇ। ਇਸ ਮੌਕੇ ਡਿਬਰੂਗੜ੍ਹ ਜੇਲ੍ਹ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀਆਂ ਦੇ ਦੋ ਸਾਲ ਪੂਰੇ ਹੋਣ ਨੂੰ ਲੈ ਕੇ ਵੀ ਮੀਡੀਆ ਵੱਲੋਂ ਪੁੱਛੇ ਗਏ ਸਵਾਲ ਤੇ ਉਹਨਾਂ ਕਿਹਾ ਕਿ ਜੇਕਰ ਐਨਐਸਏ ਹਟਾਈ ਜਾ ਰਹੀ ਹੈ ਤਾਂ ਇਹ ਕੋਈ ਅਹਿਸਾਨ ਨਹੀਂ ਕੀਤਾ ਜਾ ਰਿਹਾ, ਕਿਉਂਕਿ ਇਹ ਕਾਨੂੰਨ ਦੀ ਉਲੰਘਣਾ ਸੀ। ਬਿਨਾਂ ਵਜ੍ਹਾ ਉਹਨਾਂ ਉੱਪਰ ਐਨਐਸਏ ਲਗਾਈ ਗਈ ਸੀ ਅਤੇ ਨੌਜਵਾਨਾਂ ਦੀ ਜ਼ਿੰਦਗੀ ਦੇ ਦੋ ਸਾਲ ਸਰਕਾਰਾਂ ਨੇ ਖਰਾਬ ਕੀਤੇ। ਹੋਰ ਕੀ ਕੁਝ ਕਿਹਾ ਬਾਪੂ ਤਰਸੇਮ ਸਿੰਘ ਨੇ, ਆਓ ਦੇਖਦੇ ਹਾਂ।
ਪਹਿਲਾਂ ਤੇ ਗੁਰੂ ਸਾਹਿਬ ਦਾ ਕਟਾਨ ਕੋਟ ਸ਼ੁਕਰੀਆ ਸੱਚੇ ਪਾਤਸ਼ਾਹ ਦਾ, ਤੇ ਉਹਦੇ ਦਰ ਤੇ ਅੱਜ Akali-Dal ਫਤਿਹ ਨੇ Akali-Dal ਵਾਰਸ ਪੰਜਾਬ 'ਚ ਆਪਣਾ ਰਲੇਵਾਂ ਕਰਤਾ ਹੈ। ਇਸ Akali-Dal ਫਤਿਹ ਦੇ ਜਿਹੜੇ ਜਿੰਨੇ ਵੀ ਅਹੁਦੇਦਾਰ ਆ ਜਸਕਰਨ ਸਿੰਘ ਦੀ ਅਗਵਾਈ 'ਚ, ਉਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਦਾ ਅਸੀਂ ਹਮੇਸ਼ਾ ਹੀ ਮਾਣ ਸਤਿਕਾਰ ਕਰਦੇ ਰਵਾਂਗੇ ਕਿ ਉਹਨਾਂ ਕੇ ਪੰਥਕ ਏਕਤਾ ਵਾਸਤੇ ਕਦਮ ਪੁੱਟਿਆ, ਅੱਗੇ ਵਧਾਇਆ ਸਹੀ ਅਰਥਾਂ 'ਚ। ਨਹੀਂ ਤੇ ਪੰਥਕ ਏਕਤਾ ਦਾ ਰੌਲਾ ਤੇ ਰੋਜ਼ ਪੈਂਦਾ, ਪਰ ਸਹੀ ਅਰਥਾਂ 'ਚ ਉਹਨਾਂ ਨੇ ਕਰਕੇ ਦਿਖਾਇਆ ਕਿ ਪੰਥ ਇੱਕ ਏਕਤਾ ਕਰਨੀ ਤੇ ਇੱਦਾਂ ਹੁੰਦੀ ਆ, ਤੇ ਇਸ ਕਰਕੇ ਅਸੀਂ ਉਹਨਾਂ ਦਾ, ਉਹਨਾਂ ਦੀ ਟੀਮ ਦਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਸਰ, ਅੰਮ੍ਰਿਤਪਾਲ ਨੂੰ ਜਿਹੜਾ ਲੋਕ ਸਭਾ ਲੈ ਕੇ ਛੁੱਟੀ ਉਹਨੂੰ ਮੰਨ ਲਈਏ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੇਰਾ ਖਿਆਲ ਹੈ ਕਿ ਉਹਨਾਂ ਨੂੰ ਲੋਕ ਸਭਾ 'ਚ ਲੈ ਕੇ ਆਉਣਾ ਚਾਹੀਦਾ ਸੀ, ਜਿਹੜੇ ਆਪਣੇ ਲੋਕਾਂ ਦੀ, ਪੰਜਾਬ ਦੀ, ਪੰਥ ਦੀ ਉਹ ਆਪਣੀ ਜੋ ਆਵਾਜ਼ ਲੋਕਾਂ ਨੇ ਉਹਨਾਂ ਨੂੰ ਚੁਣਿਆ ਜਿਹਦੇ ਵਾਸਤੇ ਉਹ ਆਪਣੀ ਗੱਲ ਕਰ ਸਕਦੇ। ਤੇ ਮੇਰਾ ਖਿਆਲ ਹੈ ਕਿ ਉਹ ਵੀ ਇੱਕ ਉਹਨਾਂ ਨਾਲ ਬਹੁਤ ਵੱਡਾ ਧੱਕਾ ਕਿ ਉਹਨਾਂ ਨੂੰ ਲੋਕ ਸਭਾ ਸੈਸ਼ਨ 'ਚ ਲਿਆਂਦਾ ਨਹੀਂ ਜਾ ਰਿਹਾ।
ਬਾਬਾ ਜੀ, ਦੋ ਹਜ਼ਾਰ ਸਤਾਈ ਦੀ ਗੱਲ ਹੋਈ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰੇ ਖਾਲਸਾ ਬਣਾਵਾਂਗੇ, ਕੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ?
ਰਣਨੀਤੀ ਜੀ ਏਕਤਾ 'ਚ ਹੀ ਸਰਕਾਰ ਨਿਕਲੂਗੀ। ਜੇ ਅਸੀਂ ਇੱਕ ਹੋਵਾਂਗੇ, ਇਕੱਠੇ ਹੋ ਕੇ ਚੱਲਾਂਗੇ, ਆਪਣੀਆਂ ਜਿਹੜਾ ਲੋਕਾਂ ਨੂੰ ਆਪਣੇ ਨਾਲ ਜੋੜਾਂਗੇ, ਜੋ ਸਾਡੇ ਨਾਲ ਧੱਕਾ ਹੋ ਰਿਹਾ ਉਹ ਲੋਕਾਂ ਤੱਕ ਪਹੁੰਚਾਵਾਂਗੇ ਕਿ ਸਾਡੀ ਨੌਜਵਾਨੀ ਨੂੰ ਕਿੱਦਾਂ ਨਸ਼ਿਆਂ 'ਚ ਮਾਰਿਆ ਜਾ ਰਿਹਾ, ਸਾਡੇ ਨੌਜਵਾਨਾਂ ਨੂੰ ਨਜਾਇਜ਼ ਹਿਰਾਸਤਾਂ 'ਚ ਲੰਮੇ ਸਮੇਂ ਤੋਂ ਕਈ ਕਈ ਸਾਲ ਉਹਨਾਂ ਦੀਆਂ ਸਜ਼ਾਵਾਂ ਤੋਂ ਵੀ ਉੱਪਰ ਹੋ ਚੁੱਕੇ ਆ, ਫਿਰ ਵੀ ਨਹੀਂ ਛੱਡਿਆ ਜਾ ਰਿਹਾ। ਤੇ ਇਹ ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨ ਦੀ ਲੋੜ ਹੈ। ਆਪਣੀ ਸਰਕਾਰ ਬਣਾਈਏ ਤੇ ਆਪਣੇ ਲੋਕਾਂ ਨਾਲ ਜੋ ਬੇਇਨਸਾਫੀ ਹੋਈ ਉਹਦੇ ਵਾਸਤੇ ਇਨਸਾਫ ਵਾਸਤੇ ਉਹਨਾਂ ਨੂੰ ਦਰਵਾਜ਼ੇ ਖੋਲ੍ਹੀਏ।
ਐਨਐਸਏ ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜਿਹੜੇ ਸੱਤ ਬੰਦੇ ਦੇ ਐਨਐਸਏ ਹਟਾਉਣ ਦੀ?
ਮੇਰਾ ਖਿਆਲ ਹੈ ਕਿ ਐਨ ਐਸ ਏ ਉਹਨਾਂ ਤੇ ਲਗਾਈ ਨਜਾਇਜ਼ ਗਈ ਸੀ ਸਾਰਿਆਂ ਤੇ, ਉਹਨਾਂ ਦੇ ਦੋ ਸਾਲ ਜਿਹੜੇ ਜ਼ਿੰਦਗੀ ਦੇ ਖਰਾਬ ਕਰ ਦਿੱਤੇ ਆ। ਤੇ ਮੇਰਾ ਖਿਆਲ ਹੈ ਕਿ ਇੰਨੇ ਚਿਰ 'ਚ ਤੇ ਪੰਜਾਬ 'ਚ ਨਸ਼ੇ ਦਾ ਕਾਫੀ ਹੱਦ ਤੱਕ ਨਸ਼ਾ ਕੰਟਰੋਲ ਹੋ ਜਾਣਾ ਸੀਗਾ। ਉਹਨਾਂ ਨੂੰ ਖਾਲੀ ਨਸ਼ੇ ਨੂੰ ਬੜਾਵਾ ਦੇਣ ਵਾਸਤੇ ਸਰਕਾਰ ਨੇ ਉਹਨਾਂ ਨੂੰ ਅੰਦਰ ਸੁੱਟਿਆ ਹੋਇਆ ਸੀ, ਤੇ ਜੇ ਉਹਨਾਂ ਨੇ ਅੱਜ ਉਹਨਾਂ ਨੂੰ ਛੱਡ ਦਿੱਤਾ ਤਾਂ ਮੇਰਾ ਖਿਆਲ ਕੋਈ ਐਡਾ ਵੱਡਾ ਅਹਿਸਾਨ ਨਹੀਂ ਕੀਤਾ ਉਹਨਾਂ ਨੇ। ਉਹਨਾਂ ਦੇ ਦੋ ਸਾਲ ਉਹਨਾਂ ਨੇ ਬਰਬਾਦ ਕੀਤੇ ਆ। ਇਸ ਕਰਕੇ ਅਸੀਂ ਉਹਦੀ ਨਿੰਦਾ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਬਿਨਾਂ ਸ਼ਰਤ ਸਾਰਿਆਂ ਨੂੰ, ਜੋ ਉਹਨਾਂ ਦੇ ਸਾਥੀ ਇੱਥੇ ਵੀ ਚਾਲੀ ਪੰਤਾਲੀ ਜੇਲ੍ਹਾਂ 'ਚ ਬੈਠੇ ਆ, ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ।
ਦੱਸ ਦਈਏ ਕਿ ਇਸ ਦੌਰਾਨ ਐਮਪੀ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਅੰਮ੍ਰਿਤਪਾਲ ਅਤੇ ਉਹਨਾਂ ਦੇ ਚਾਚਾ ਬਬਲਪ੍ਰੀਤ ਅਤੇ ਇੱਕ ਹੋਰ ਸਾਥੀ ਤੇ ਐਨਐਸਏ ਹਟਾਈ ਨਹੀਂ ਜਾ ਰਹੀ, ਜਦੋਂ ਕਿ ਸੱਤ ਸਾਥੀਆਂ ਤੇ ਐਨਐਸਏ ਹਟਾਈ ਜਾ ਰਹੀ ਹੈ। ਜੇਕਰ ਸਾਡੇ ਤਿੰਨ ਸਿੰਘ ਪੰਜਾਬ ਨਹੀਂ ਆ ਰਹੇ ਤਾਂ ਉਸ ਬਾਰੇ ਸਰਕਾਰ ਦੀ ਮਾੜੀ ਗੱਲ ਹੈ, ਇਸ ਲਈ ਵੀ ਲੋੜੀਂਦੀ ਕਾਰਵਾਈ ਹੋਣੀ ਚਾਹੀਦੀ ਹੈ। ਹਾਲ ਦੀ ਘੜੀ ਪੰਜਾਬ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।